ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਕੁਮਾਰ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਬਾਬਾ ਨਾਮਦੇਵ ਕਲੋਨੀ, ਦੋ ਨੰਬਰ ਗਲੀ।
ਕੀ ਮਾਮਲਾ ਕੀ ਹੋਇਆ ਅੱਜ ਤੁਹਾਡੇ ਜਿਹੜੇ ਸੱਟਾਂ ਲੱਗੀਆਂ ਨੇ?
ਪਰ ਸਾਨੂੰ ਕੁਝ ਵੀ ਨਹੀਂ ਪਤਾ, ਸਾਨੂੰ ਗਾਲਾਂ ਕੱਢ ਰਿਹਾ ਸੀ, ਵੱਟਾ ਮਾਰ, मारने लगा।
ਅੱਛਾ ਜੀ। ਅੱਛਾ ਜੀ।
हाँ, मेरे को यही नहीं पता अभी तक झगड़ा किस बात का है, कुछ नहीं पता जी।
ਅੱਛਾ, ਮਾਮਲਾ ਹੀ ਨਹੀਂ ਪਤਾ। ਕੌਣ ਸੀਗਾ ਜਿਨ੍ਹਾਂ ਵੱਲੋਂ ਅੱਜ ਲੜਾਈ ਝਗੜਾ ਕੀਤਾ ਗਿਆ?
लड़ाई झगड़े में था आ, साबिर, उसकी घरवाली और मद्दी, इंदर, आशिफ, चार बंदे।
ਤੇ ਤੁਸੀਂ ਜਦੋਂ ਲੜਾਈ ਝਗੜਾ ਹੋਇਆ ਵਾ, ਮੌਕੇ ਤੇ ਪ੍ਰਸ਼ਾਸਨ ਨੂੰ ਅਹ, ਇਤਲਾਹ ਕੀਤੀ ਤੁਸੀਂ?
हाँ जी, हाँ जी, कितनी आया जी।
ਤੇ ਮੌਕੇ ਤੇ ਪ੍ਰਸ਼ਾਸਨ ਆਇਆ? ਕੀ ਕਾਰਵਾਈ ਕੀਤੀ ਉਹਨਾਂ ਨੇ ਫਿਰ ਆ ਕੇ?
कार्रवाई उन्होंने, वो भी पीछे हो गए जब बट्टा चल रहा था तो।
ਅੱਛਾ ਜੀ।
हाँ जी,
ਜਦੋਂ ਅਹ, ਜਦੋਂ ਪੁਲਿਸ ਨੇ ਆ ਕੇ ਰੋਕਿਆ ਤੇ ਉਹਨਾਂ ਦੇ ਵੀ, ਉਹਨਾਂ ਦੇ ਸਾਹਮਣੇ ਵੀ ਤੁਹਾਡੇ ਤੇ ਵਾਰ ਕਰਦੇ ਰਹੇ?
हाँ, बट्टे चल रहे थे पूरा। हाँ और हाँ, उन्होंने सामने ही।
ਤੇ ਪ੍ਰਸ਼ਾਸਨ ਨੇ ਹੁਣ ਕਿਸੇ ਨੂੰ ਅਹ, ਫੜਿਆ, ਕਿਸੇ ਨੂੰ ਗ੍ਰਿਫਤਾਰ ਕੀਤਾ?
फिर दो, फिर दूसरी और पुलिस आई, दो तीन लोग और आए हैं, फिर जाके खुलाया गेट।
ਅੱਛਾ ਜੀ। ਕਿਹੜਾ ਥਾਣਾ ਲੱਗਦਾ ਆਪਣਾ?
टिब्बा रोड।
ਅੱਛਾ ਜੀ। ਤੇ ਤਾਂ ਹੁਣ ਉਹਨਾਂ ਨੇ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਇਸ ਮਾਮਲੇ ਦੇ ਵਿੱਚ?
अभी एक ही किया।
एक ही किया?
हाँ, साबिर को।
ठीक है जी। क्या कार्रवाई चाहते हो अब आप?
कार्रवाई चाहते हैं सर, इनको जो है कार्रवाई यही चाहिए कि इनको अंदर किया जाए जी।
ਕੀ ਕੰਮ ਕੀ ਕਰਦੇ ਆ ਜਿਹੜੇ ਅਹ, ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ?
कि नहीं?
जिन्होंने आप पे हमला किया है, काम क्या करते हैं वो लोग?
वो लोग वो लोग कोई काम नहीं करते, आवारागर्दी करते, पीते हैं और शराब पीते हैं।
अच्छा जी।
हाँ जी, यही।
पहले भी, इससे पहले भी कभी हमला हुआ अ, आप लोगों से के साथ?
बहुत दुखी है पूरा मोहल्ले, पूरी गली, पूरा मोहल्ला दुखी इनसे।
अच्छा जी। तो कोई सीसीटीवी आई है इस चीज़ की?
हाँ जी, सी सी सीसीटीवी आई है सर, कैमरा लगा हुआ।
अच्छा, कैमरा आपके लगा हुआ है।
हाँ जी, हाँ जी।
ਠੀਕ ਹੈ ਜੀ। ਵੀਰੇ, ਕੀ ਨਾਂ ਤੁਹਾਡਾ?
ਭਾਈ ਮੇਰਾ ਨਾਂ ਸੰਨੀ।
ਵੀਰੇ, ਤੁਸੀਂ ਨਾਮਦੇਵ ਕਲੋਨੀ 'ਚ ਰਹਿੰਦੇ ਹੋ, ਇਹਨਾਂ ਦੇ ਗੁਆਂਢੀ ਹੋ?
ਹਾਂਜੀ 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 ਚਾਰ ਘਰ ਛੱਡ ਕੇ।
ਤੇ ਕੀ ਮਾਮਲਾ ਹੋਇਆ, ਦੱਸੋਗੇ ਕੀ ਮਾਮਲਾ ਹੋਇਆ ਜੀ?
ਭਾਜੀ ਗੱਲ ਕੁਛ ਨਹੀਂ, ਸਾਰੇ ਅੱਗ ਸੇਕਦੇ ਪਏ ਸੀਗੇ, ਖੜੇ ਆਏ ਨੂੰ ਆ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਲਾਲੇ ਨੂੰ ਆ, ਮਤਲਬ ਆ ਅੰਕਲ ਦਾ ਨਾਂ ਲਾਲਾ ਹੀ ਆ।
ਅੱਛਾ ਜੀ। ਅੱਛਾ ਜੀ।
ਅਤੇ ਇਹਨਾਂ ਦੀ ਲੇਬਰ ਲੂਬਰ ਕੰਮ ਕੁਮ ਕਰਦੀ, ਉਹਨਾਂ ਦਾ ਆਪਸ ਦਾ ਕੋਈ ਰੌਲਾ ਹੋਣਾ।
ਠੀਕ ਹੈ।
ਅਤੇ ਉਸ ਤੋਂ ਬਾਅਦ ਆ ਕੇ ਇਹਨਾਂ ਨੂੰ ਗਾਲਾਂ ਕੱਢਣ ਲੱਗ ਗਿਆ।
ਅੱਛਾ।
ਗਾਲਾਂ ਕੱਢਣ ਦੀ ਇਹ ਕਿਹਾ, ਗਾਲਾਂ ਕਿਉਂ ਕੱਢਦਾ ਵੀ ਇੱਥੇ ਘਰ ਆ ਕੇ ਆਪਣੇ ਘਰ ਨੂੰ ਜਾ।
ਅੱਛਾ ਜੀ।
ਅਤੇ ਉਹ ਉੱਧਰੋਂ ਜਾ ਕੇ ਫਿਰ ਹੱਥਾਪਾਈ ਕਰਨ ਲੱਗਿਆ, ਉਹਦੇ ਨਾਲ ਦੋ ਤਿੰਨ ਮੁੰਡੇ ਹੋਰ ਸੀ।
ਠੀਕ ਹੈ।
ਉਸ ਤੋਂ ਬਾਅਦ ਆ ਕੇ ਔਰ ਆਉਣ ਤੋਂ ਬਾਅਦ ਆ ਕੇ ਇੱਟਾਂ ਉੱਟਾਂ, ਜਦੋਂ ਹੱਥ ਪਾਈ ਹੋ ਗਈ, ਜਦੋਂ ਨਹੀਂ ਲੱਗਿਆ, ਜਦੋਂ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਗਏ, ਉੱਪਰ ਚੜ੍ਹ ਗਏ ਛੱਤ 'ਤੇ ਸਾਰੇ, ਆਣ ਕੇ ਇੱਟਾਂ ਉੱਟਾਂ ਚਲਾਉਣ ਲੱਗ ਗਏ।
ਪਹਿਲਾਂ ਵੀ ਇਦਾਂ ਹੀ ਵਾਰਦਾਤ ਕਰਦਾ ਰਹਿੰਦਾ ਮੁੰਡਾ?
ਭਾਜੀ, ਇਹ ਰੋਜ਼ ਦਾ ਕੰਮ ਆ ਇੱਥੇ ਮੁਹੱਲੇ ਦੇ ਸਾਡੇ।
ਅੱਛਾ ਜੀ।
ਇਹਨੇ ਇੱਦਾਂ ਕਰਨਾ, ਚਾਰ ਬੰਦੇ ਬੁਲਾ ਕੇ ਲੜਾਈ ਕਰਨੀ, ਉਸ ਤੋਂ ਬਾਅਦ ਲਿਆ ਕੇ ਮੁਹੱਲੇ ਨੂੰ ਗਾਲਾਂ ਕੱਢਣੀਆਂ, ਚੁੱਪ ਚਾਪ ਪੈ ਜਾਣਾ ਅੰਦਰ। ਇਹ ਜਿਹੀ ਗੱਲ ਕਰਦਾ ਗਾ। ਇਹ ਅੱਜ ਦਾ ਨਹੀਂ, ਕਈ ਵਾਰ ਦਾ ਕੰਮ ਆ।
ਕੀ ਨਾਮ ਕੀ ਹੈ ਮੁੰਡੇ ਦਾ?
ਪੂਰਾ ਮੁਹੱਲਾ ਆਖਿਆ ਇਹਦਾ, ਪੂਰਾ ਮੁਹੱਲਾ ਆਖਿਆ ਇਹਦੇ ਬੰਦੇ ਤੋਂ।
पूरा मोहल्ला सर परेशान
ਅੱਛਾ ਜੀ, ठीक है भैया। हाँ जी, क्या नाम है जी आपका?
पार्वती।
हाँ जी,
पार्वती।
अ, कहाँ से आए हो आप?
बाबा नामदेव कॉलोनी से।
क्या बात हुई आज चोटें लगी आपके?
लड़ाई तो कुछ भी नहीं, वो अपने आप आके गाली देने लगा, कुछ लाला जी लाला जी बोलने लगा, फिर आके ईंट मार दिए।
अच्छा जी। किस बात को लेकर गालियाँ देने लगे?
कोई हम लोग की कोई बातें नहीं हुई थी।
अच्छा जी।
हाँ जी, कोई बात नहीं, वैसे अपने आप आके दरवाजे गेट मेरे गाली देने लगा। फिर वो
अच्छा, कहाँ का रहने वाला है जिसने यहाँ हमला किया है?
वहीं बाबा बाबा नामदेव कॉलोनी रहता है।
क्या नाम है उनका जिनने हमला किया?
सभी।
हाँ जी।
सभी।
अच्छा जी, किस चीज़ से हमला किया है?
ईंट से।
ईंटें मारी हैं?
हाँ जी।
तो कोई सीसीटीवी आई है इसकी?
नहीं, अभी नहीं आई है।
है सर तीन
हाँ ਜੀ, ਕੀ ਨਾਮ ਸਰ ਤੁਹਾਡਾ ਜੀ?
ਠੀਕ ਏਐਸਆਈ ਕੁਲਵਿੰਦਰ ਸਿੰਘ।
ਸਰ, ਕੀ ਮਾਮਲਾ ਕੀ ਹੈ ਜਿਹੜਾ ਅਮ, ਆਪ ਲੈ ਕੇ ਆਏ ਹੋ ਬੰਦੇ ਨੇ ਅੱਜ?
ਇਹਨੀ ਦਾਰੂ ਦੂਰੂ ਪੀਤੀ ਹੋਈ, ਹੁੱਲੜਬਾਜੀ ਕਰਦੇ ਸੀ, ਗਲੀ ਵਾਲਿਆਂ ਦੇ ਇੱਟਾਂ ਰੋੜੇ ਮਾਰੇ ਆ।
ਅੱਛਾ ਜੀ।
ਉੱਥੇ ਇਹਨਾਂ ਦੀ ਲੜਾਈ ਹੋਈ ਆ, ਜਿਹਦੇ ਸੰਬੰਧ 'ਚ ਉਹ ਜ਼ਖਮੀ ਹੋਏ ਹੋਆ ਤੇ ਦੂਜੀ ਪਾਰਟੀ ਜਿਹੜੀ ਜਿਹਨਾਂ ਨੇ ਮਾਰੀਆਂ ਉਹ ਵੀ ਜ਼ਖਮੀ ਆ, ਉਹ ਵੀ ਐਮਐਲਆਰ ਕਟਾ ਕੇ ਗਏ ਆ, ਇਹ ਤੋਂ ਪਤਾ ਲੱਗਾ।
ਅੱਛਾ ਜੀ।
ਬਾਕੀ ਜੋ ਕਾਰਵਾਈ ਬਣਦੀ ਆ ਉਸ ਦੇ ਹਿਸਾਬ ਨਾਲ ਕੀਤੀ ਜਾਊਗੀ।
ਨਹੀਂ, ਜਿਹੜੇ ਬੰਦੇ ਨੇ ਮਾਰ ਕੁਟਾਈ ਕੀਤੀ ਹੈ, ਇਹਨੇ ਨਸ਼ਾ ਨੁਸ਼ਾ ਕੀਤਾ ਹੈ ਕਿਸੇ ਚੀਜ਼ ਦਾ?
ਡਾਕਟਰ ਨੂੰ ਦਰਖਾਸਤ ਲਿਖ ਕੇ ਪੇਸ਼ ਕੀਤੀ ਆ, ਉਹ ਮੈਡੀਕਲ ਕਰਨਗੇ, ਜੋ ਵੀ ਉਹ ਆਇਆ ਉਹਦੇ ਹਿਸਾਬ ਨਾਲ ਕਾਰਵਾਈ ਹੋਊਗੀ।
ਅੱਛਾ ਜੀ। ਠੀਕ।
ਕਿੰਨੇ ਕੁ ਬੰਦਿਆਂ ਦੇ ਸ- ਸੱਟਾਂ ਲੱਗੀਆਂ ਜਿਹੜੀਆਂ ਇਸ ਟਾਈਮ ਆਏ ਆ?
ਜਾਣੀ ਕਿ ਚਾਰ ਪੰਜ ਬੰਦਿਆਂ ਦੇ ਇਹਨਾਂ ਦੇ ਦੱਸਣ ਮੁਤਾਬਕ ਲੱਗੀਆਂ ਵੀ ਚਾਰ ਪੰਜ ਬੰਦਿਆਂ ਦੇ ਲੱਗੇ, ਬਾਕੀ ਹੋਰ ਵੀ ਇੱਟਾਂ ਰੋਜ਼ ਇੱਟਾਂ ਰੋੜੇ ਕਾਫੀ ਗਲੀ 'ਚ ਖਿਲਰੇ ਪਏ, ਕਾਫੀ ਇੱਟਾਂ ਰੋੜੇ ਚਲਾ ਰਹੇ ਜਦੋਂ ਮੌਕੇ 'ਤੇ ਪਹੁੰਚੇ ਅਸੀਂ।
ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ ਹੀ ਰੋੜੇ ਪੜ ਰਹੇ।
ਠੀਕ ਹੈ ਜੀ।
ਹਾਂਜੀ, ਬੰਦੇ ਕਾਫੀ ਜ਼ਖਮੀ ਹੋਏ ਆ, ਬਾਕੀ ਦੇਖਦੇ ਹਾਂ ਕਿੰਨੇ ਬੰਦੇ ਜ਼ਖਮੀ ਹੋਏ, ਕਿੰਨੀਆਂ ਔਰਤਾਂ ਜੀ।
ਸਰ, ਕੀ ਕਾਰਵਾਈ ਕੀਤੀ ਜਾਊਗੀ ਇਹ ਬੰਦੇ ਦੇ ਜਿਹੜੇ ਪਹਿਲਾਂ ਵੀ ਵਾਰਦਾਤ ਕਰਦਾ?
ਕਾਰਵਾਈ ਜੋ ਕਾਨੂੰਨ ਦੇ ਅਨੁਸਾਰ ਕਾਰਵਾਈ ਬਣਦੀ ਆ ਉਹ ਉਹ ਕੀਤੀ ਜਾਏਗੀ।
ਠੀਕ ਹੈ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਐਸ ਏ ਕੁਲਵਿੰਦਰ ਸਿੰਘ, ਥਾਣਾ ਟਿੱਬਾ ਜੀ।
ਠੀਕ ਹੈ, thank you ਜੀ।
ਹਾਂਜੀ।